ਪਾਕਿਸਤਾਨੀ ਟੀਮ ਦੇ ਵਿੱਚ ਇੱਕ ਨਾਂ ਬਹੁਤ ਗੂੰਜਦਾ, ਸ਼ੱਬਾ ਥਿਆੜਾ। ਤੇ ਸ਼ੱਬਾ ਥਿਆੜਾ ਜੀ ਇਸ ਟਾਈਮ ਮੇਰੇ ਨਾਲ ਖੜੇ ਨੇ, ਯੂ ਐਸ ਏ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਆ। ਸ਼ੱਬਾ ਥਿਆੜਾ ਜੀ, ਪਾਕਿਸਤਾਨੀ ਟੀਮ ਪਹਿਲਾਂ ਹੀ ਮੈਚ ਜਿੱਤ ਗਈ ਆ, ਪਿਛਲਾ ਫਾਈਨਲ ਜਿੱਤ ਕੇ ਗਈ ਸੀ, ਕਿਵੇਂ ਦੇਖਦੇ ਹੋ, ਕੀ ਕਹੋਗੇ?
ਦੇਖੋ ਜੀ, ਜਿਹੜੀ ਪਾਕਿਸਤਾਨ ਦੀ ਟੀਮ ਆ ਉਹ ਬੈਲੈਂਸ ਟੀਮ ਆ, ਉਹ ਪਿਆਰ ਨਾਲ ਖੇਡਦੇ ਆ ਇੱਕ ਦੂਜੇ ਨਾਲ, ਉਹ ਇੱਕ ਦੂਜੇ ਟੁੱਟ ਕੇ ਨਹੀਂ ਪੈਂਦੇ। ਦੇਖੋ, ਮੈਚ ਨਹੀਂ ਹਾਰ ਵੀ ਸਕਦੇ ਸੀ, ਕਿੰਨੀ ਸਕੀਮ ਨਾਲ ਉਹਨੇ ਮੈਚ ਖੇਲਿਆ, ਇਹ ਉਹਨਾਂ 'ਚ ਸਿਫਤ ਆ। ਸੋ ਉਹ ਟੀਮ ਜਿਹੜੀ ਉਹ ਭਰਾਵਾਂ ਇਕੱਠੇ ਆ ਸਾਰੇ, ਜਿੰਨੀ ਵੀ ਰੋਇਲ ਕਿੰਗ ਦੀ ਟੀਮ ਸਾਰੀ ਪਾਕਿਸਤਾਨ ਦੇ ਵਿੱਚ ਖੇਡਦੀ ਆ, ਉਹਦੇ ਸਾਰੇ ਭਰਾ ਆ, ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਉਹ।
ਜੀ। ਤੇ ਹਰ ਵਾਰ ਜਦੋਂ ਵੀ ਟੀਮ ਕਿਤੇ ਉਹਨਾਂ ਨਾਲ ਗੱਲ ਕਰੀਏ ਤਾਂ ਉਹ ਤੁਹਾਡਾ ਨਾਂ ਜ਼ਰੂਰ ਲੈਂਦੇ ਆ ਕਿ ਇਹ ਟੀਮ ਜਿਹੜੀ ਰਾਇਲ ਕਿੰਗ ਦੀ ਸ਼ੱਬਾ ਥਿਆੜਾ ਦੀ ਤਿਆਰ ਕੀਤੀ ਹੋਈ ਆ, ਤੁਹਾਡਾ ਵੱਡਾ ਨਾਂ ਜਿਹੜਾ ਪਾਕਿਸਤਾਨੀ ਟੀਮ ਲੈਂਦੀ ਆ, ਤੇ ਹਰ ਵਾਰ ਉਹ ਇਹ ਗੱਲ ਕਹਿੰਦੇ ਆ ਕਿ ਸਾਡੀ ਉਹੀ ਟੀਮ ਆ, ਕੀ ਕਹੋਗੇ?
ਦੇਖੋ ਜੀ, ਉਹ ਤਾਂ ਉਹਨਾਂ ਦਾ ਪਿਆਰ ਆ ਸਾਡਾ ਸਾਡਾ ਦੇਖ, ਦੋ ਹੀ ਮੁਲਕ ਆਪਣੀ ਇੱਕੋ ਮੁਲਕ ਆ, ਆਪਾਂ ਕਦੀ ਉਹ ਦੇਖਿਆ ਨਹੀਂ ਵਿੱਚ ਪਾਕਿਸਤਾਨ ਕੋਈ ਇੰਡੀਆ ਆ। ਸੋ ਪਾਕਿਸਤਾਨ ਦੇ ਵਿੱਚ ਜਿਹੜੀ ਕਬੱਡੀ ਸੀ ਪਿੱਛੇ ਬਹੁਤ ਸੀਗੀ। ਸਾਡੀ ਕੋਸ਼ਿਸ਼ ਇਹ ਸੀਗੀ ਪਾਕਿਸਤਾਨ ਦੀ ਕਬੱਡੀ ਨੂੰ ਜਿੰਨਾ ਵੀ ਹੋ ਸਕਦਾ ਵੀ ਹੌਸਲਾ ਵਧਾਈ ਉਹਨਾਂ ਦੀ ਕਰੀਏ। ਇਸੇ ਕਰਕੇ ਜਾ ਕੇ ਅਸੀਂ ਰੋਇਲ ਕਿੰਗ ਉੱਥੇ ਬਣਾਈ। ਰੋਇਲ ਕਿੰਗ ਬਣਾ ਕੇ ਬਲਾਲ ਅਸਲਮ ਗੇਨ, ਰਾਣਾ ਅਲੀ ਸ਼ਾਨ, ਅਲੀ ਜ਼ਫਰ, ਦੇਖੋ ਕਿੱਡੇ ਕਿੱਡੇ ਤਕੜੇ ਪਲੇਅਰ ਜਿਹੜੇ ਉਹਨੀ ਪੈਦਾ ਕਰਦੇ ਉੱਥੋਂ। ਹੁਣ ਉਹੀ ਅੱਜ ਪਲੇਅਰ ਇੰਟਰਨੈਸ਼ਨਲ ਕਿੱਥੇ ਤੇ ਕਿੱਥੇ ਖੇਡਦੇ ਆ। ਪਿਛਲੇ ਮਹੀਨੇ ਕੈਨੇਡਾ ਦੇ ਵਿੱਚ ਚੌਵੀ ਪਲੇਅਰ ਰੋਇਲ ਕਿੰਗ ਦੇ ਦੋ ਟੀਮਾਂ ਬਣਾ ਕੇ ਗਏ। ਇੰਡੀਆ ਦੇ ਵਿੱਚ ਆਪਾਂ ਆਪਣੇ ਯੂ ਐਸ ਏ ਦੇ ਵਿੱਚ ਗਿਆਰਾਂ ਪਲੇਅਰ ਆ ਇੱਕ ਕਲੱਬ ਦੇ ਜਿਨ੍ਹਾਂ ਦੇ ਕੋਲ ਵੀਜ਼ਾ ਆ, ਕਿਸੇ ਕੋਲ ਹੈ ਨਹੀਂ ਵੀਜ਼ਾ, ਬਾਕੀ ਬਹੁਤ ਹੋਰ ਹੋ ਗਏ।
ਜੀ।
ਇੱਕ ਕਲੱਬ ਦੇ ਗਿਆਰਾਂ ਵੀਜ਼ੇ ਲੱਗੇ ਹੋਆ। ਸੋ ਮਹਾਰਾਜ ਦੀ ਬਹੁਤ ਕਿਰਪਾ ਆ, ਬਾਕੀ ਉਹਨਾਂ ਦਾ ਪਿਆਰ ਆ, ਪਿਆਰ ਦੇ ਨਾਲ ਮੈਨੂੰ ਲੈ ਆਉਂਦੇ ਇੱਥੇ ਨੂੰ, ਤਾਂ ਆਪਾਂ ਉਹਨਾਂ ਦੇ ਨਾਲ ਖੜੇ ਆ।
ਤੇ ਕਿਵੇਂ ਦੇਖਦੇ ਹੋ ਨਿਊਜ਼ੀਲੈਂਡ 'ਚ ਅੱਜ ਜਿਹੜਾ ਤੀਸਰਾ ਕਬੱਡੀ ਵਰਲਡ ਕੱਪ ਚੱਲ ਰਿਹਾ, ਕੀ ਕਹੋਗੇ ਇਹਦੇ ਲਈ?
ਦੇਖੋ ਜੀ, ਮੈਂ ਪਹਿਲਾਂ ਵੀ ਇੰਟਰਵਿਊ 'ਚ ਇਹ ਕਹਿ ਗੁਰੂ ਘਰ ਦੇ ਵਿੱਚ ਖੜੇ ਆ, ਜਿਹੜਾ ਗੁਰੂ ਘਰ ਨੇ ਜਿਹੜਾ ਇੰਨਾ ਕੰਮ ਵਧੀਆ ਕੀਤਾ, ਤੀਜਾ ਕੱਪ ਮੈਂ ਦੇਖ ਕੇ ਪਿਛਲੇ ਸਾਲ ਮੈਂ ਨਹੀਂ ਆ ਸਕਿਆ। ਬਾਕੀ ਬਾਸੀ ਭਰਾ ਆਪਣਾ ਉਹ ਮਨਜਿੰਦਰ ਬਹੁਤ ਮਿਹਨਤ ਕਰ ਰਿਹਾ, ਦਲਾਵਰ ਹੋਣੀ, ਬਾਕੀ ਐਸ ਬੀ ਹੋਣੀ, ਜਿੰਨੇ ਬੰਦੇ ਆ ਉਹ ਬਹੁਤ ਵਧੀਆ ਬੰਦੇ ਆ, ਰਲ ਮਿਲ ਕੇ ਉਹ ਭਰਾ ਬਣ ਕੇ ਜਿਹੜੀ ਹੈਗੀ ਟੀਮ ਗੇਮ ਕਰਾ ਰਹੇ ਇੱਥੇ।
ਸੱਜਣ ਆ ਰਹੇ ਆ।
ਸੋ ਬਹੁਤ ਖੁਸ਼ੀ ਵਾਲੀ ਦਿਨ ਆ। ਦੇਖੋ, ਦੂਜੀ ਗੱਲ ਇੱਕ ਸਿਫਤ ਵਾਲੀ ਗੱਲ ਹੈ, ਬੀਬੀਆਂ ਭੈਣਾਂ ਸਾਰੀਆਂ ਪਰਿਵਾਰ ਸਾਨੂੰ ਇੱਥੇ ਇਕੱਠੇ ਆ।
ਜੀ।
ਆ ਜਿਹੜਾ ਏਕਤਾ ਹੈ ਨਾ, ਇਸ ਕਰਕੇ ਗੁਰੂ ਮਹਾਰਾਜ ਦੇ ਉੱਤੇ, ਗੁਰੂ ਮਹਾਰਾਜ ਦੀ ਕਿਰਪਾ ਸਾਰੀ ਨਿਊਜ਼ੀਲੈਂਡ ਦੇ ਉੱਤੇ। ਸੋ ਇਸੇ ਕਰਕੇ ਜਿਹੜੇ ਰੂਲਸ ਰੈਗੂਲੇਸ਼ਨ ਇੰਨੀ ਕਬੱਡੀ ਲਈ ਬਣਾਏ ਆ, ਉਹ ਤੇ ਖੜਦੇ ਆ।
ਜੀ।
ਉਹ ਮੈਂ ਇਹਨਾਂ ਨੂੰ ਕਿੱਦਾਂ ਕਹਿੰਦਾ, ਇਹਨਾਂ ਨੂੰ ਗੱਲ ਕਹਿ ਨਹੀਂ ਸਕਦਾ, ਜਿਹੜੀ ਗੱਲ ਕਹਿੰਦੇ ਉਹ ਤੇ ਕਰਦੇ ਆ।
ਜੀ।
ਜੇ ਚਨਕਾਈ ਦੀ ਕੀਤੀ ਨਹੀਂ ਲੱਗਣ ਦਿੱਤੀ, ਹੁਣ ਟਾਈਮ ਦਿੱਤਾ ਉਹਦੇ ਹਿਸਾਬ ਨਾਲ ਪੈਸੇ ਬੋਲਣ ਦਾ ਉਹ ਮੈਂ ਬਹੁਤ ਖੁਸ਼ ਆ। ਜਿਹੜਾ ਇਹਨੀ ਨਿੱਕੇ ਨਿੱਕਾ ਕੰਮ ਜਿਹੜਾ ਉਹ ਬੰਦ ਕੀਤਾ, ਉਹਦੇ ਨਾਲ ਕਬੱਡੀ ਹੁਣ ਕਬੱਡੀ ਦੇ ਸੀ ਸੰਗਤ ਨੂੰ ਇਦਾਂ ਕਬੱਡੀ ਹੋਣੀ ਚਾਹੀਦੀ ਆ ਜੀ। ਕਬੱਡੀ ਦਾ ਮੁੱਲ, ਕਬੱਡੀ ਦਾ ਭਾਰ ਤਾਂ ਵੱਧ ਸਕਦਾ ਜੇ ਤੁਸੀਂ ਕਬੱਡੀ ਨੂੰ ਇਸ ਲੈਵਲ ਤੇ ਚੱਕ ਕੇ ਲਿਜਾਓ ਉੱਪਰ। ਜੇ ਤੁਸੀਂ ਉਹ ਪੰਜ ਸੌ ਰੁਪਈਏ ਪੰਜ ਰੁਪਈਏ ਵਾਲੀ ਕਬੱਡੀ ਰੱਖਣੀ ਹੈ, ਤੁਸੀਂ ਕਦੀ ਕਾਮਯਾਬ ਨਹੀਂ ਹੋ ਸਕਦੇ। ਅਸੀਂ ਇਹ ਵੀ ਚਾਹੁੰਦੇ ਆ, ਸਾਡੀ ਕੋਸ਼ਿਸ਼ ਇਹ ਰਹੀ ਆ ਵੀ ਕਿਸੇ ਨਾ ਕਿਸੇ ਦਿਨ N F L, N B A kabaddi ਹੋਵੇ, ਜਿਹੜਾ ਆਪਣੇ ਪਲੇਅਰ ਮਿਹਨਤ ਕਰਦੇ ਆ, ਸਾਡੀ ਫੁੱਟਬਾਲ ਤੋਂ ਉੱਪਰ ਕਬੱਡੀ ਹੋਣੀ ਚਾਹੀਦੀ ਆ।
ਜੀ, ਸੋ ਸ਼ੁਕਰੀਆ ਭਾਜੀ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ। ਸੋ ਇਹ ਸਨ ਸ਼ੱਬਾ ਥਿਆੜਾ ਜੀ, ਜਿਨ੍ਹਾਂ ਨੇ ਅਹਿਮ ਗੱਲਬਾਤ ਆਪਣੇ ਨਾਲ ਸਾਂਝੀ ਕੀਤੀ ਆ। ਹੋਰ ਬਾਕੀ ਦਰਸ਼ਕਾਂ ਦੇ ਰਿਵਿਊ ਜਿਹੜੇ ਉਹ ਵੀ ਨਾਲ ਲੈਂਦੇ ਆ।